ਦਿੰਦਾ, ਤੁਸੀਂ ਇੱਥੇ ਚੈੱਕ ਕਰੋ।
ਕੌਣ ਕੌਣ ਕੌਣ, ਕਿਹਦੀ ਗੱਲ ਕਰ ਰਹੇ ਹੋ ਤੁਸੀਂ?
ਸੰਤੋਸ਼ ਕੁਮਾਰ ਗੋਗੀ ਦੀ ਗੱਲ ਕਰਦਾ ਮੈਂ। ਇਹ ਲੀਡਰੀ ਚਮਕਾਉਂਦਾ ਆਪਣੀ। ਐਦਾਂ ਲੀਡਰੀ ਨਹੀਂ ਚਮਕਦੀ ਹੁੰਦੀ। ਮਾਲਕ ਨੇ ਜਿਹਤੇ ਕਿਰਪਾ ਕਰਨੀ, ਉਹ ਤੇ ਹੀ ਹੋਣਾ ਕੰਮ।
ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਆਪਣੀ ਲੀਡਰੀ ਚਮਕਾਉਣ ਦੇ ਲਈ ਉਹਨਾਂ ਨੂੰ ਬਦਨਾਮ ਕਰ ਰਹੇ ਹੋ।
ਸੰਤੋਸ਼ ਗੋਗੀ ਨੂੰ ਲੀਡਰੀ ਚਮਕਾਉਣ ਦੀ ਕੋਈ ਲੋੜ ਨਹੀਂ ਹੈ। ਮੇਰਾ ਇੱਕੋ ਹੀ ਮਕਸਦ ਆ, ਲੋਕਾਂ ਦੀ ਸੇਵਾ।
ਦੇਖੋ, ਇਹ ਤਾਂ ਜੇਨ ਵੀ ਇਹ ਬਿਆਨ ਦਿੱਤਾ ਸੀ, ਉਹਨੇ ਦਿੱਤਾ ਸੀ ਵੀ ਮੈਂ 1:30 ਵਜੇ ਇੱਥੇ ਪਰਚੀਆਂ ਕੱਟ ਹੋਈਆਂ, ਕਿਉਂਕਿ ਕਿਸ਼ੋਰੀ ਲਾਲ ਛੁੱਟੀ ਤੇ ਸੀ। ਇਹਨੇ ਜਵਾਬ ਦੇ ਦਿੱਤਾ, ਮੈਂ ਪਰਚੀਆਂ ਨਹੀਂ ਕੱਟਣੀਆਂ। ਉਹਨਾਂ ਨੇ ਆਪਣੇ ਕੋਈ ਡੀਪੂ ਹੋਲਡਰ ਆ ਦੁੱਗਲ, ਉਹਨੂੰ ਦੇ ਦਿੱਤਾ ਇਹਨਾਂ ਦਾ ਕੋਟਾ। ਇਹਨੇ ਉਹਨੂੰ ਜਾ ਕੇ ਕਿਹਾ ਵੀ ਪਰਚੀਆਂ ਮੇਰੇ ਕਹਿਣ ਤੇ ਮੇਰੇ ਘਰ ਮੂਹਰੇ ਕੱਟ। ਉਹਨੇ ਕਹਿਤਾ ਵੀ ਮੈਂ ਆਪਣੇ ਡਿਪੂ ਤੇ ਕੱਟੂੰਗਾ ਜਾਂ ਮੈਂ ਆਪਣੇ ਜਿੱਥੇ ਮੇਰਾ ਅੱਡਾ ਮੈਂ ਉੱਥੇ ਕੱਟੂੰਗਾ, ਮੈਂ ਕਿਸੇ ਦੇ ਘਰ ਆ ਕੇ ਨਹੀਂ ਕੱਟਣੀਆਂ ਪਰਚੀਆਂ। ਇਹਨੇ WhatsApp ਤੇ ਪਾਤਾ ਵੀ 1:30 ਵਜੇ ਲੱਖਾਂ ਦਾ ਤੇ ਪਰਚੀਆਂ ਕੱਟੀਆਂ ਜਾਣਗੀਆਂ। ਲੋਕ ਇਕੱਠੇ ਹੋ ਗਏ ਕਿ ਉਹ ਨਹੀਂ ਪਰਚੀਆਂ ਕੱਟ ਹੋਈਆਂ। ਲੋਕ ਇਹਨੂੰ ਕਹਿੰਦੇ, ਪਰਚੀਆਂ ਨਹੀਂ ਕੱਟ ਹੋਈਆਂ, ਤੂੰ ਸਾਨੂੰ ਕਿਉਂ ਸੱਦਿਆ? ਇਹਨੇ ਉਹ ਗੁੱਸਾ ਜਿਹੜਾ ਹੈ ਕਿਸ਼ੋਰੀ ਲਾਲ ਡਿਪੂ ਹੋਲਡਰ ਤੇ ਲਾਤਾ, ਆਪਣੇ ਚਾਚਿਆਂ ਤਾਇਆਂ ਤੋਂ ਬੁਲਾਤਾ ਵੀ ਇਹ ਕਣਕ ਘੱਟ ਦਿੰਦਾ ਆ। ਜੇ ਕਣਕ ਘੱਟ ਦਿੰਦਾ, ਲੋਕੀ ਆਮ ਲੋਕ ਕਹਿਣ ਕਣਕ ਘੱਟ ਦਿੰਦਾ, ਉਹ ਤਾਂ ਉਹਦਾ ਚਾਚਾ ਹੀ ਬੋਲਦਾ ਨਾ ਵੀ ਕਣਕ ਘੱਟ ਦਿੰਦਾ।
ਠੀਕ ਹੈ। ਨਹੀਂ, ਇਹ ਤੁਸੀਂ ਵੀ ਹੁਣ ਇਸ ਮਹੱਲੇ ਦੇ ਵਸਨੀਕ ਆ, ਕਿ ਤੁਸੀਂ ਕਦੀ ਏਦਾਂ ਦੀ ਸ਼ਿਕਾਇਤ ਕੋਈ?
ਨਹੀਂ, ਕੋਈ ਇੱਦਾਂ ਦੀ ਕਦੀ ਕੰਪਲੇਨ ਨਹੀਂ ਆਈ। ਕਿਸ਼ੋਰੀ ਲਾਲ ਵਧੀਆ ਡਿਪੂ ਹੋਲਡਰ ਆ। ਜਿੱਦਾਂ ਵੀ ਲੋਕ ਕਹਿੰਦੇ ਉਦੋਂ ਹੀ ਪਰਚੀ, ਕਿਸੇ ਪਰਚੀ ਗਵਾ ਜਾਵੇ, ਬਲਕਿ ਉਹਨੂੰ ਵੀ ਕਣਕ ਦਿੰਦਾ ਉਹ ਕਹਿਣ ਤੇ।
ਤੁਸੀਂ ਵੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹੋ, ਉਹ ਵੀ ਸੀ
ਨਹੀਂ, ਮੈਂ ਸੀਨੀਅਰ, ਮੈਂ ਤਾਂ ਆਮ ਪਾਰਟੀ ਦਾ ਇੱਕ ਵਰਕਰ ਹੀ ਆ ਮੈਂ, ਲੀਡਰ ਲੂਡਰ ਕੋਈ ਨਹੀਂ।
ਤੇ ਉਹ ਵੀ ਐਸਸੀ ਸੈੱਲ ਦਾ ਪ੍ਰਧਾਨ ਆ, ਤੇ ਹੁਣ ਇਹ ਤੁਸੀਂ ਮੁੱਦਾ ਨਹੀਂ ਦੇਖ ਰਹੇ ਪਏ, ਇਹਨੂੰ ਸਿਆਸਤ ਦਾ ਰੰਗ ਦਿੱਤਾ ਜਾ ਰਿਹਾ।
ਨਹੀਂ, ਜੋ ਹੋ ਰਿਹਾ ਕਿਸ਼ੋਰੀ ਲਾਲ ਨਾਲ ਗਲਤ ਹੋ ਰਿਹਾ। ਉਹ ਤਾਂ ਆਪਣੀ ਰਾਜਨੀਤੀ ਚਮਕਾਉਣ ਦਾ ਮਾਰਾ ਕਰਦਾ ਵੀ ਇਹਨੂੰ ਮੈਂ ਥੱਲੇ ਲਾਵਾਂ ਕਿਸ ਤਰ੍ਹਾਂ ਜਾਂ ਕਿੱਦਾਂ।
ਠੀਕ ਹੈ ਜੀ।
ਜੋ ਕਿ ਕਿਸ਼ੋਰੀ ਲਾਲ ਡਿਪੋ ਹੋਲਡਰ ਦੇ ਖਿਲਾਫ ਛਪੀ ਸੀ। ਉਸ ਸੰਬੰਧ ਵਿੱਚ ਮੈਂ ਮਹੱਲਾ ਹਦੀਆਬਾਦ ਵਿਖੇ ਸ਼੍ਰੀ ਕਿਸ਼ੋਰੀ ਲਾਲ ਦੇ ਘਰ ਵਿਖੇ ਪਹੁੰਚਿਆ ਤੇ ਇਹਦੇ ਬਾਰੇ ਜਾਣਕਾਰੀ ਹਾਸਲ ਕਰਨ ਵਾਸਤੇ ਪੁੱਛਗਿੱਛ ਕੀਤੀ ਤੇ ਖਪਤਕਾਰਾਂ ਨੇ ਮੈਨੂੰ ਇਹ ਦੱਸਿਆ ਵੀ ਇਹ ਜਿਹੜੀ ਖਬਰ ਹੈ ਇਹ ਬੇਬੁਨਿਆਦ ਹੈ। ਸਾਨੂੰ ਸਮੇਂ ਸਿਰ ਰਾਸ਼ਨ ਮਿਲਦਾ, ਕੋਈ ਘੱਟ ਰਾਸ਼ਨ ਨਹੀਂ ਮਿਲਦਾ, ਕੋਈ ਸਾਨੂੰ ਕਿਸੇ ਕਿਸਮ ਦੀ ਕੋਈ ਇੱਥੇ ਤਕਲੀਫ ਨਹੀਂ ਹੈਗੀ। ਤੇ ਡਿਪੋ ਹੋਲਡਰ ਨੇ ਉਹਨਾਂ ਦੱਸਿਆ ਕਿ ਮੈਂ ਛੁੱਟੀ ਤੇ ਹਾਂ ਵੀ ਮੇਰੇ ਘਰ ਦੀ ਕੋਈ ਮਜਬੂਰੀ ਸੀ, ਮੈਂ ਛੁੱਟੀ, ਇਸ ਕਰਕੇ ਇਸ ਮਹੀਨੇ ਮੈਂ ਪਰਚੀਆਂ ਨਹੀਂ ਕੱਟੀਆਂ। ਵੀ ਜਿਹੜੀਆਂ ਪਰਚੀਆਂ ਦੀ ਗੱਲ ਅਖਬਾਰ 'ਚ ਲਿਖੀ ਗਈ ਆ, ਉਹ ਕਿਸੇ ਹੋਰ ਡਿਪੋ ਹੋਲਡਰ ਨੇ ਪਰਚੀਆਂ ਕੱਟੀਆਂ ਸੀ, ਉਹ ਉਧਰ ਹੀ ਮਤਲਬ ਇਹਦਾ ਰੌਲਾ ਰੱਪਾ ਹੈ ਕਿ ਮੇਰੇ ਘਰ ਕੋਈ ਬੰਦਾ ਵੀ ਪਰਚੀ ਕਟਾਉਣ ਵਾਸਤੇ ਨਹੀਂ ਆਇਆ ਤੇ ਨਾ ਹੀ ਮੈਂ ਕੱਟੀਆਂ।
ਤੇ ਕੀ ਹੁਣ ਤੁਸੀਂ ਜਿਹੜਾ ਇਹਦੇ ਬਾਰੇ ਕਹਿਣਾ ਚਾਹੁੰਦੇ?
ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਅਜਿਹੀ ਖਬਰ ਜਿਹੜੀ ਆ ਬੇਬੁਨਿਆਦ ਆ, ਇਹਨੂੰ ਮਤਲਬ ਬੰਦ ਕੀਤਾ ਜਾਵੇ, ਇਹ ਤੇ ਕੋਈ ਗੌਰ ਨਾ ਕੀਤਾ ਜਾਵੇ।
ਇੱਕ ਬੜੇ ਇਸ ਮੁੱਦਾ ਉੱਠਿਆ, ਕਈ ਲੋਕਾਂ ਨੇ ਇੱਥੇ ਬਿਆਨ ਵੀ ਦਿੱਤੇ ਨੇ ਕਿ ਜਿਹੜਾ ਬਿਹੇਵੀਅਰ ਆ ਇੱਥੇ ਦਾ, ਜਿਹੜਾ ਜੋ ਵੀ ਹੈਗਾ ਡਿਪੂ ਹੋਲਡਰ, ਉਹ ਠੀਕ ਨਹੀਂ ਹੈ, ਜਿਹਦੇ ਕਾਰਨ ਕਿ ਲੋਕਾਂ ਨੂੰ ਕਣਕ ਵੀ ਘੱਟ ਦੇ ਰਿਹਾ ਤੇ ਬੋਲਚਾਲ ਵੀ ਠੀਕ ਨਹੀਂ। ਉਹਦੇ ਬਾਰੇ ਕੀ ਕਹੋਗੇ?
ਇਸ ਸੰਬੰਧ ਵਿੱਚ ਮੈਂ ਖਪਤਕਾਰ ਮੇਰੇ ਸਾਹਮਣੇ ਖੜੇ ਨੇ, ਬੀਬੀਆਂ ਨੂੰ ਪੁੱਛਿਆ ਵੀ ਇਹ ਡਿਪੋ ਹੋਲਡਰ ਤੁਹਾਡੇ ਨਾਲ ਕਿਹੋ ਜਿਹਾ ਵਤੀਰਾ ਕਰਦਾ? ਇਹ ਕਹਿੰਦੇ ਜੀ ਸਾਨੂੰ ਕਣਕ ਵੀ ਸਹੀ ਮਾਤਰਾ 'ਚ ਮਿਲਦੀ ਆ, ਡਿਪੋ ਹੋਲਡਰ ਦਾ ਵਤੀਰਾ ਵੀ ਸਾਡਾ ਬਹੁਤ ਵਧੀਆ ਮਿਲਾਪੜਾ ਹੈਗਾ।
ਠੀਕ ਹੈ ਜੀ, ਤੇ ਤੁਸੀਂ ਕੀ ਦੇਖਦੇ ਆ ਵੀ ਇਹ ਰਾਜਨੀਤਿਕ ਰੰਗ ਦਿੱਤਾ ਜਾ ਰਿਹਾ ਹੈ ਇਸ ਮੁੱਦੇ ਨੂੰ ਜਾਂ ਕਿ ਕੀ ਇਹਦੀ ਹਕੀਕਤ ਕੀ ਹੈ?
ਮੈਨੂੰ ਇਹ ਦੇਖਣ ਜਾਇਆ ਕੋਈ ਇਹਨਾਂ ਦੀ ਆਪਸੀ ਰੰਜਿਸ਼ ਹੈਗੀ ਆ, ਜਿਸ ਕਰਕੇ ਇਹ ਮੁੱਦਾ ਉਛਾਲਿਆ ਗਿਆ।
ਠੀਕ ਹੈ ਜੀ।
ਸੁਰਿੰਦਰ ਕੌਰ।
ਸੁਰਿੰਦਰ ਕੌਰ ਜੀ, ਕੱਲ ਇੱਥੇ ਇੱਕ ਆਪਣੇ ਪ੍ਰੈਸ ਕਾਨਫਰੰਸ ਵੀ ਹੋਈ ਆ ਕਿ ਇੱਥੇ ਤੁਹਾਨੂੰ ਤੰਗ ਕੀਤਾ ਗਿਆ ਕਣਕ ਦੇ ਦਾਣੇ ਲੈਣ ਲਈ, ਕੀ ਸਾਰਾ ਮਾਮਲਾ ਸੀ, ਤੁਹਾਨੂੰ ਪਤਾ ਲੱਗਾ ਇਹਦੇ ਬਾਰੇ ਕੁਝ?
ਕੋਈ ਨਹੀਂ ਸਰ ਮਾਮਲਾ, ਉਹਨਾਂ ਨੇ ਮੈਸੇਜ ਪਾਤਾ ਸੀਗਾ ਵੀ 1:30 ਵਜੇ ਪਰਚੀਆਂ ਕੱਟ ਹੋਣੀਆਂ ਆ, ਲੱਖ ਦਾਤਾ ਦੀ ਜਗ੍ਹਾ ਤੇ ਆ ਜਾਓ, ਤੇ ਅਸੀਂ ਉੱਥੇ ਪਹੁੰਚ ਗਏ ਲੱਖ ਦਾਤਾ ਦੀ ਜਗ੍ਹਾ ਤੇ, ਉੱਥੇ ਕੋਈ ਪਰਚੀਆਂ ਨਹੀਂ ਕੱਟ ਹੋਈਆਂ।
ਇਹ ਕਿਹਨੇ ਮੈਸੇਜ ਪਾਇਆ ਸੀ ਇਹ?
ਸੰਤੋਸ਼ ਕੁਮਾਰ ਗੋਗੀ ਜੀ ਨੇ।
ਅੱਛਾ ਜੀ, ਇਹ ਕਿਹੜੇ ਵੀ ਤੁਹਾਨੂੰ ਕਣਕ ਉੱਥੇ ਮਿਲੂਗੀ?
ਨਹੀਂ, ਪਰਚੀਆਂ ਕਹਿੰਦੇ ਉੱਥੇ ਕੱਟ।
ਜਿਹੜੇ ਡਿਪੂ ਹੋਲਡਰ ਨੇ ਇਹਨਾਂ ਉੱਤੇ ਉਹਨਾਂ ਨੇ ਇਲਜ਼ਾਮ ਲਾਇਆ ਵੀ ਇਹ ਘੱਟ ਕਣਕ ਦਿੰਦੇ ਆ। ਹੁਣ ਤੁਸੀਂ ਉਹਨਾਂ ਦੇ ਘਰੇ ਹੀ ਖੜੇ ਆ, ਤੁਸੀਂ ਕਦੇ ਇੱਥੋਂ ਕਣਕ ਲੈ ਕੇ ਗਏ, ਕਦੇ ਘੱਟ ਨਿਕਲੀ?
ਨਹੀਂ ਜੀ, ਨਹੀਂ।
ਇੱਥੇ ਤੋਲ ਕੇ ਲੈ ਕੇ ਜਾਂਦੇ ਆ?
ਹਾਂਜੀ।
ਬਾਹਰ ਹੋਰ ਵੀ ਕਿਤੇ ਤੋਲੀ ਆ?
ਨਹੀਂ ਜੀ ਨਹੀਂ, ਕਦੀ ਨਹੀਂ। ਅਸੀਂ ਉਦੋਂ ਹੀ ਜਦੋਂ ਅਸੀਂ ਕਣਕ ਪਿਆਉਣੀ ਉਦੋਂ ਹੀ ਰੱਖ ਕੇ ਆਉਣੀ, ਅਸੀਂ ਉਦਾਂ ਨਹੀਂ ਕਦੀ ਤੋਲੀ ਹੈਗੀ, ਪੂਰੇ ਨਿਕਲਦੇ ਆ।
ਕੋਈ ਝਗੜਿਆ ਨਹੀਂ ਕਿਸੇ।
ਤੁਸੀਂ ਜਦੋਂ ਇੱਥੋਂ ਦਾਣੇ ਚੱਕਦੇ ਆ, ਚੱਕ ਕੇ ਆਪਣੇ ਹੋਰ ਜਗ੍ਹਾ ਕਿਤੇ ਅੱਜ ਤਾਈਂ ਤੋਲੇ ਆ ਦਾਣੇ ਇੱਥੋਂ ਲਿਜਾ ਕੇ?
ਹਾਂਜੀ, ਸਾਡੇ ਦਾਣੇ ਕਦੀ ਨਹੀਂ ਘਟੇ।
ਤੇ ਜਿਹੜਾ ਇਹਨਾਂ ਤੇ
ਉਹ ਕਿਲੋ ਖੰਡ ਅੱਧਾ ਕਿਲੋ ਤਾਂ ਘੱਟ ਨਹੀਂ, ਆਪਾਂ ਧੁੱਪ ਲਵਾਉਣੀ ਆ, ਸਲਾਬ ਹੁੰਦੀ ਆ, ਉਹ ਤਾਂ ਘਟਣੇ ਘੱਟ ਜਾਂਦੇ, ਕੋਈ ਨਹੀਂ।
ਜਿਹੜਾ ਇਹਨਾਂ ਤੇ ਹੁਣ ਐਲੀਗੇਸ਼ਨ ਲੱਗੇ ਆ ਕਿ ਉਹ ਸੱਚ ਆ ਜਾਂ ਝੂਠ?
ਇਹ ਝੂਠ ਆ, ਇਹ ਸਾਰੀ ਗੱਲ ਝੂਠ ਆ। ਕੋਈ ਧਰਨਾ ਨਹੀਂ ਸੀ ਇੱਥੇ ਹੈਗਾ, ਅਸੀਂ ਸਾਡਾ ਸਾਹਮਣੇ ਘਰ ਆ, ਕੋਈ ਧਰਨਾ ਨਹੀਂ ਸੀ। ਇਹ ਤਾਂ ਧਰਨਾ ਉਹਨੇ ਆਪ ਜਾਣ ਕੇ ਲਵਾਇਆ ਉੱਥੇ ਆਪਣੇ ਘਰ।
ਕਿਹਨੇ ਲਵਾਇਆ, ਕਿਹਨੇ ਜੀ ਇਹ?
ਇਹ ਸੰਤੋਸ਼ ਗੋਗੀ ਨੇ।
ਠੀਕ ਹੈ।
ਹਾਂਜੀ।
ਮੇਰਾ ਨਾਮ ਜੋਗੇਸ਼ ਕੌਲ ਹੈ ਜੀ।
ਜੋਗੇਸ਼ ਕੌਲ ਜੀ, ਕੀ ਲੱਗਦੇ ਤੁਹਾਡੇ ਡਿਪੂ ਹੋਲਡਰ ਜਿਹੜੇ ਆ?
ਇਹ ਮੇਰੇ ਫਾਦਰ ਸਾਹਿਬ ਹੈ ਸ਼੍ਰੀ ਕਿਸ਼ੋਰੀ ਲਾਲ ਜੀ।
ਕੀ ਮਾਮਲਾ ਜਿਹੜਾ ਤੁਹਾਡੇ ਤੇ ਐਲੀਗੇਸ਼ਨ?
ਸਰ, ਮੈਨੂੰ ਅੱਜ ਸਵੇਰੇ ਇੱਕ ਨਿਊਜ਼ ਦੇ ਵਿੱਚ ਪਤਾ ਲੱਗਿਆ ਕਿ ਕੱਲ ਇੱਕ ਝੂਠੀ ਖਬਰ ਅਖਬਾਰ ਦੇ ਵਿੱਚ ਲਾਈ ਗਈ। ਸੰਤੋਸ਼ ਕੁਮਾਰ ਗੋਗੀ ਜਿਹੜਾ ਆ ਆਮ ਆਦਮੀ ਦਾ ਲੀਡਰ ਆ, ਉਹਨੇ ਖਬਰ ਲਵਾਈ ਆ ਕਿ ਕੱਲ 300-400 ਬੰਦਾ ਜਿਹੜਾ ਆ ਕਿਸ਼ੋਰੀ ਲਾਲ ਡੀਪੂ ਦੇ ਘਰ ਦੇ ਬਾਹਰ ਇਕੱਠੇ ਹੋ ਕੇ ਉਹਨਾਂ ਨੇ ਰੋਸ ਮੁਜ਼ਾਹਰਾ ਕੀਤਾ, ਜਿਹਦੇ ਵਿੱਚ ਐਲੀਗੇਸ਼ਨ ਲਾਇਆ ਗਿਆ ਕਿ ਡੀਪੂ ਹੋਲਡਰ ਸਾਨੂੰ ਕਣਕ ਘੱਟ ਦਿੰਦਾ ਪਿਆ। ਇਹਦੇ ਵਿੱਚ ਅਸਲ ਗੱਲ ਸਰ ਇਹ ਹੈਗੀ ਆ ਕਿ ਪਹਿਲੀ ਗੱਲ ਤਾਂ ਸਾਡੇ ਘਰ ਦੇ ਬਾਹਰ ਤੁਸੀਂ ਆਸੇ-ਪਾਸੇ ਲੋਕਾਂ ਨੂੰ ਪੁੱਛ ਸਕਦੇ ਆ, ਆਸੇ-ਪਾਸੇ ਸੀਸੀਟੀਵੀ ਫੁਟੇਜ ਦੇਖ ਸਕਦੇ ਆ, ਸਾਡੇ ਘਰ ਦੇ ਬਾਹਰ ਕੋਈ ਪ੍ਰਦਰਸ਼ਨ ਨਹੀਂ ਹੋਇਆ, ਇੱਕ ਵੀ ਬੰਦਾ ਸਾਡੇ ਘਰ ਆ ਕੇ ਕਿਸੇ ਨੇ ਕੋਈ ਰੋਸ ਮੁਜ਼ਾਹਰਾ ਨਹੀਂ ਕੀਤਾ ਹੈਗਾ। ਐਕਚੁਅਲ ਦੇ ਗੱਲ ਵਿੱਚ ਇਹ ਆ ਕਿ ਕੱਲ ਇਹਨੇ ਆਪਣੇ ਇੱਕ WhatsApp ਤੇ ਮੈਸੇਜ ਵਾਇਰਲ ਕੀਤਾ ਸੋਸ਼ਲ ਮੀਡੀਆ ਤੇ ਆਪਣੇ ਗਰੁੱਪਾਂ ਵਿੱਚ ਕਿ ਕਣਕ ਦੀਆਂ ਪਰਚੀਆਂ 1:30 ਵਜੇ ਮੇਰੇ ਘਰ ਦੇ ਅੱਗੇ ਕੱਟੀਆਂ ਜਾਣਗੀਆਂ। ਲੋਕੀ ਇਹਦਾ ਮੈਸੇਜ ਪੜ੍ਹ ਕੇ ਸਾਰੇ 1:30 ਵਜੇ ਇਕੱਠੇ ਹੋ ਗਏ। ਪਹਿਲੀ ਤਾਂ ਗੱਲ ਹੈ ਕਿ ਇਹਦੇ ਕੋਲ ਕੋਈ ਰਾਈਟ ਨਹੀਂ ਹੈਗਾ ਮੈਸੇਜ ਪਾਉਣ ਦਾ, ਕਿਉਂਕਿ ਨਾ ਇਹ ਡਿਪੂ ਹੋਲਡਰ ਆ, ਨਾ ਇਹਦੇ ਕੋਲ ਕੋਈ ਹੋਰ ਪਾਵਰ ਹੈਗੀ ਹੈ ਕਿ ਆਪਣੇ ਬਿਹਾਫ ਤੇ ਕੋਈ ਮੈਸੇਜ ਪਾ ਕੇ ਲੋਕਾਂ ਨੂੰ ਖੱਜਲ ਖੁਆਰ ਕਰੇ ਜਾਂ ਲੋਕਾਂ ਨੂੰ ਇਕੱਠੇ ਕਰੇ। ਇਹਨੇ ਮੈਸੇਜ ਪਾ ਕੇ 1:30 ਵਜੇ ਲੋਕ ਸਿਖਰ ਦੁਪਹਿਰੇ ਅੱਤ ਦੀ ਗਰਮੀ ਵਿੱਚ ਲੋਕ ਇਕੱਠੇ ਕੀਤੇ, ਲੋਕਾਂ ਨੂੰ ਖੱਜਲ ਖੁਆਰ ਕੀਤਾ ਔਰ ਉੱਥੇ ਕੋਈ ਵੀ ਅਧਿਕਾਰੀ ਜਾਂ ਕੋਈ ਡਿਪੂ ਹੋਲਡਰ ਪਰਚੀਆਂ ਕੱਟਣ ਨਹੀਂ ਆਇਆ। ਜਦੋਂ ਇਹਨੇ ਆਪਣੀ ਬਦਨਾਮੀ ਹੁੰਦੀ ਦੇਖੀ, ਇਹਨੇ ਸਾਰਾ ਮੁੱਦੇ ਨੂੰ ਇੱਕ ਨਵੀਂ ਕਹਾਣੀ ਦਾ ਰੂਪ ਦਿੱਤਾ, ਜਿਹਦੇ ਵਿੱਚ ਇਹਨੇ ਇਹ ਦਰਸਾਇਆ ਗਿਆ ਕਿ ਜਿਹੜੇ 300-400 ਬੰਦਾ ਇਹਦੇ ਕੋਲ ਪਰਚੀਆਂ ਕਟਾਉਣ ਲਈ ਆਇਆ ਸੀਗਾ, ਉਹੀ ਇਹਨੇ ਉਸ ਨਿਊਜ਼ ਵਿੱਚ ਦਰਸਾਇਆ ਕਿ ਇਹ ਬੰਦੇ ਡੀਪੂ ਹੋਲਡਰ ਦੇ ਬਾਹਰ ਧਰਨਾ ਲਾ ਕੇ ਬੈਠੇ ਸੀ, ਉਹ ਰੋਸ ਪ੍ਰਦਰਸ਼ਨ ਕਰ ਰਹੇ ਸੀ। ਉੱਥੇ ਮੌਕੇ ਤੇ ਸੰਤੋਸ਼ ਕੁਮਾਰ ਗੋਗੀ ਗਿਆ, ਉਹਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ, ਉਹ ਲੋਕਾਂ ਨੇ ਉਹਨੂੰ ਮੰਗ ਪੱਤਰ ਦਿੱਤਾ। ਜਦ ਕਿ ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈਗੀ ਆ, ਕੋਈ ਧਰਨਾ ਪ੍ਰਦਰਸ਼ਨ ਕੋਈ ਕੁਝ ਨਹੀਂ ਹੋਇਆ ਹੈਗਾ। ਇਹ ਸਿਰਫ ਇੱਕ ਰਾਜਨੀਤੀ ਦਾ ਰੰਗ ਦਿੱਤਾ ਜਾ ਰਿਹਾ ਇਸ ਮੁੱਦੇ ਨੂੰ ਔਰ ਅਸੀਂ ਇਹਦੇ ਖਿਲਾਫ ਸਾਨੂੰ ਡੀਪੂ ਹੋਲਡਰ ਨੂੰ ਬਦਨਾਮ ਕਰਨ ਦੇ ਮਾਮਲੇ ਦੇ ਵਿੱਚ ਔਰ ਆਪਣੀ ਗੁੱਡਵਿਲ ਬਣਾਉਣ ਦੇ ਵਾਸਤੇ ਡੀਪੂ ਹੋਲਡਰ ਨੂੰ ਬਦਨਾਮ ਕੀਤਾ ਆ। ਸਾਡੀ ਬਦਨਾਮੀ ਦੇ ਵਿੱਚ ਕਰਕੇ ਅਸੀਂ ਇਹਦੇ ਖਿਲਾਫ ਮਾਨਯੋਗ ਕੋਰਟ ਦੇ ਵਿੱਚ ਮਾਨਹਾਨੀ ਦਾ ਕੇਸ ਦਾਇਰ ਕਰਾਂਗੇ। ਇਹਨੇ ਡੀਪੂ ਹੋਲਡਰ ਨੂੰ ਬਿਨਾਂ ਵਜ੍ਹਾ ਪਰੇਸ਼ਾਨ ਕੀਤਾ ਔਰ ਉਹਦੇ ਖਿਲਾਫ ਝੂਠੀ ਖਬਰ ਲਗਵਾਈ ਆ। ਦੂਸਰੀ ਗੱਲ, ਇਹ ਕਹਿ ਰਹੇ ਆ, ਦੋ ਚਾਰ ਬੰਦੇ ਆਪਣੇ ਇਕੱਠੇ ਕਰਕੇ ਉਹਨਾਂ ਕੋਲ ਬਿਆਨ ਵੀ ਲਗਵਾਇਆ ਗਿਆ ਕਿ ਡੀਪੂ ਹੋਲਡਰ ਸਾਨੂੰ ਕਣਕ ਘੱਟ ਦਿੰਦਾ ਪਿਆ ਆ। ਸਾਡੇ ਕੋਲ ਕਰੀਬ 28 ਸਾਲ ਹੋ ਗਏ ਡੀਪੂ ਸਾਨੂੰ ਕਰਦਿਆਂ ਨੂੰ। ਸਾਡੇ ਖਿਲਾਫ ਮਹਿਕਮੇ ਦੇ ਕੋਲ ਅੱਜ ਤੱਕ ਇੱਕ ਵੀ ਕੰਪਲੇਂਟ ਨਹੀਂ ਗਈ ਹੈਗੀ। ਇਹ ਪਹਿਲੀ ਵਾਰੀ ਹੋਇਆ ਆ। ਨਾਲੇ ਸਾਡੇ ਵੀ ਕੋਈ ਬੰਦਾ ਕਣਕ ਲੈਣ ਆਂਦਾ, ਅਸੀਂ ਉਹਨੂੰ ਪਹਿਲੋਂ ਕਹਿੰਦੇ ਆ, ਭਾਈ ਆਪਣਾ ਕੰਡਾ ਚੈੱਕ ਕਰ ਲਾ, ਕਣਕ ਚੈੱਕ ਕਰ ਲਾ। ਅਸੀਂ ਉਹਨੂੰ ਕਣਕ ਤੋਲ ਕੇ ਚੈੱਕ ਕਰਕੇ ਦਿੰਨੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਕਿਸੇ ਦੀ ਘਰ ਜਾ ਕੇ 5 ਕਿਲੋ ਘੱਟ ਜਾਵੇ, ਕਿਲੋ ਘੱਟ ਜਾਵੇ, ਉਹਦੇ ਵਿੱਚ ਡੀਪੂ ਹੋਲਡਰ ਦਾ ਕੋਈ ਮਤਲਬ ਲੈਣਾ ਦੇਣਾ ਨਹੀਂ ਹੈ, ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ ਹੈਗੀ ਇਹਦੇ ਵਿੱਚ, ਠੀਕ ਹੈ ਜੀ। ਇਹ ਸਿਰਫ ਇਸ ਝੂਠੀ ਕਹਾਣੀ ਘੜ ਕੇ, ਡੀਪੂ ਹੋਲਡਰ ਨੂੰ ਬਦਨਾਮ ਕਰਕੇ ਔਰ ਆਪਣੀ ਵਾਹ ਵਾਹ ਖੱਟਣ ਵਾਸਤੇ ਇਹਨਾਂ ਨੇ ਲੋਕਾਂ ਨੂੰ ਇਹ ਸਿਖਰ ਦੁਪਹਿਰੇ ਖੱਜਲ ਖੁਆਰ ਕੀਤਾ। ਔਰ ਲੋਕ ਜਦੋਂ ਇਹਨਾਂ ਦੀ ਬਦਨਾਮੀ ਹੋਣ ਲੱਗ ਪਈ, ਲੋਕੀ ਇਹਨੂੰ ਕਹਿਣ ਲੱਗ ਪਏ, ਤੂੰ ਸਾਡੀਆਂ ਪਰਚੀਆਂ ਕਿਉਂ ਨਹੀਂ ਕੱਟਦਾ, ਸਾਨੂੰ ਇਕੱਠੇ ਕੀਤਾ ਆ। ਇਹਨੇ ਸਾਰੀ ਕਹਾਣੀ ਨੂੰ ਸਾਡੇ ਡੀਪੂ ਹੋਲਡਰ ਦੇ ਖਿਲਾਫ ਲੋਕਾਂ ਨੂੰ ਭੜਕਾ ਕੇ ਸਾਰਾ ਇਹ ਆਪਣਾ ਕਹਾਣੀ ਰਚੀ ਗਈ।
ਜਿਹੜਾ ਇੱਕ ਕਹਿੰਦੇ ਵੀ ਕਣਕ ਘੱਟ ਵਾ, ਉੱਥੇ ਕਈ ਬੰਦਿਆਂ ਨੇ ਬਿਆਨ ਦਿੱਤੇ ਵੀ ਜਿਹੜਾ ਵੀ ਕਣਕ ਲੈ ਕੇ ਜਾਂਦਾ, ਉਹ ਚਾਹੇ 1, 2, 3 ਕਿਲੋ ਕਿਸੇ ਦਾ ਹਰੇਕ ਦੀ ਘੱਟ ਹੀ ਨਿਕਲਦੀ ਆ।
ਹਾਂਜੀ ਸਰ, ਸਾਡੀ ਕਣਕ ਵੰਡੀ ਨੂੰ ਲਗਭਗ 10-15 ਦਿਨ ਹੋ ਗਏ ਆ, ਤੇ 10-15 ਦਿਨ ਪਹਿਲਾਂ ਕਿਉਂ ਨਹੀਂ ਬੋਲਿਆ?
ਇਹ ਤੇ ਦੱਸੋ ਮਾੜਾ।
ਕੱਲ ਹੀ ਕਿਉਂ ਲੋਕਾਂ ਨੂੰ, ਮਤਲਬ ਇਹਨਾਂ ਨੂੰ ਇੱਕ ਲੋਕਾਂ ਨੂੰ ਤਿਆਰ ਕੀਤਾ ਗਿਆ ਇਸ ਵਾਸਤੇ ਕਿ ਤੁਸੀਂ ਡੀਪੂ ਹੋਲਡਰ ਦੇ ਖਿਲਾਫ ਬੋਲੋ? ਇਹਦੇ ਆਪਣੇ ਕੁਝ ਦੋ ਚਾਰ ਬੰਦੇ ਹੋਣਗੇ ਜਿਹਨਾਂ ਨੂੰ ਸਪੈਸ਼ਲੀ ਤਿਆਰ ਕੀਤਾ ਗਿਆ ਤਾਂ ਕਿ ਤੁਸੀਂ ਡੀਪੂ ਹੋਲਡਰ ਦੇ ਖਿਲਾਫ ਬਿਆਨ ਦਿਓ। ਜਦ ਕਿ ਸਾਡੇ ਕੋਲ 15 ਦਿਨ ਹੋਏ ਕਣਕ ਵੰਡ ਲਗਭਗ, ਸਾਡੇ ਕੋਲ ਪਹਿਲਾਂ ਕੋਈ ਕਿਸੇ ਨੇ ਕੋਈ ਕੰਪਲੇਂਟ ਨਹੀਂ ਕੀਤੀ, ਕੱਲ ਹੀ ਕਿਉਂ ਕੰਪਲੇਂਟ ਕੀਤੀ?
ਤੁਹਾਨੂੰ ਕੀ ਲੱਗਦਾ ਇਹ ਸਾਰੇ ਮੁੱਦੇ ਨੂੰ ਰਾਜਨੀਤਿਕ ਰੰਗ ਦਿੱਤਾ ਜਾ?
ਸਰ, ਬਿਲਕੁਲ ਰਾਜਨੀਤਿਕ ਰੰਗਤ ਦਿੱਤੀ ਜਾ ਰਹੀ ਆ। ਡੀਪੂ ਹੋਲਡਰ ਨੂੰ ਬਦਨਾਮ ਕਰਨ ਵਾਸਤੇ ਔਰ ਆਪਣੀ ਫੋਕੀ ਵਾਹ ਵਾਹ ਖੱਟਣ ਵਾਸਤੇ ਸਾਰਾ ਇਹ ਡਰਾਮਾ ਰਚਿਆ ਗਿਆ ਇਹਦੇ ਵੱਲੋਂ। ਤੁਸੀਂ ਆਸੇ-ਪਾਸੇ ਲੋਕਾਂ ਨੂੰ ਪੁੱਛ ਲਓ, ਉਹਦੇ ਬਿਆਨ ਲੈ ਲਓ ਵੀ ਕੱਲ ਸਾਡੇ ਬਾਹਰ ਕੋਈ ਵੀ ਧਰਨਾ ਪ੍ਰਦਰਸ਼ਨ ਕੋਈ ਕੁਝ ਨਹੀਂ ਹੋਇਆ ਹੈਗਾ।
ਆਮ ਜਨਤਾ ਨੇ ਲਾਏ ਆ ਔਰ ਉਹ ਜਿਹੜੇ ਐਲੀਗੇਸ਼ਨਾਂ ਦੇ ਉੱਪਰ ਲੋਕਾਂ ਨੇ ਸਾਈਨ ਕੀਤੇ ਆ, ਸਾਈਨ ਕਰਕੇ ਡਿਪੂ ਹੋਲਡਰ ਦੇ ਖਿਲਾਫ ਜਿਹੜੀ ਐਪਲੀਕੇਸ਼ਨ ਸਾਨੂੰ ਦਿੱਤੀ ਆ ਕਿ ਕਿਉਂਕਿ ਜਿੱਦਣ ਇਹਨਾਂ ਨੇ ਕਣਕ ਵੰਡੀ ਸੀ, ਉਸ ਦਿਨ ਇਹਨਾਂ ਦੇ ਕੋਲ ਜਿਨ੍ਹਾਂ ਨੇ ਬਿਆਨ ਦਿੱਤੇ ਆ, ਇਹੀ ਲੋਕ ਜਿਹੜੇ ਆ ਮੰਨ ਲਓ ਇਹਨਾਂ ਦੇ ਕੋਲ ਗਏ ਆ ਤੇ ਇਹਨਾਂ ਨੇ ਉਹਨਾਂ ਨੂੰ ਦਬਕੇ ਮਾਰ ਕੇ ਭਜਾਤਾ। ਤੇ ਸਾਡਾ ਫਰਜ਼ ਬਣਦਾ, ਜਿਹੜਾ ਸਾਡੀ ਸਰਕਾਰ ਨੂੰ ਕੋਈ ਬਦਨਾਮ ਕਰਨ ਦੀ ਕੋਸ਼ਿਸ਼ ਕਰੂਗਾ, ਕਿ ਅਸੀਂ ਉਸ ਦੇ ਉੱਪਰ ਸਖਤ ਕਾਰਵਾਈ ਕਰਵਾਵਾਂਗੇ, ਕਿਉਂਕਿ ਰਾਜਨੀਤੀ ਅਸੀਂ ਨਹੀਂ ਕਰਦੇ, ਰਾਜਨੀਤੀ ਇਹ ਕਰਦੇ ਪਏ ਆ। ਕਿਉਂਕਿ ਇਹ ਅੱਗੇ ਵੀ ਕਈ ਵਾਰ ਸੁਣਨ ਨੂੰ ਮਿਲਿਆ ਕਿ ਕਈ ਡਿਪੂ ਹੋਲਡਰ ਜਿਹੜੇ ਆ, ਕਿਉਂਕਿ ਮੈਂ ਸਾਰੇ ਡਿਪੂ ਹੋਲਡਰਾਂ ਨੂੰ ਮਾੜਾ ਨਹੀਂ ਕਹਿੰਦਾ, ਬਹੁਤ ਸਾਰੇ ਚੰਗੇ ਡਿਪੂ ਹੋਲਡਰ ਵੀ ਹੈਗੇ ਤੇ ਲੋਕਾਂ ਦੇ ਲਈ ਵਧੀਆ ਕੰਮ ਕਰਦੇ ਪਏ ਆ। ਤੇ ਹਮੇਸ਼ਾ ਹੀ ਮੰਨ ਲਓ ਇਹ ਰਾਜਨੀਤੀ ਖੁਦ ਕਰਦੇ ਆ ਕਿ ਕਿਸੇ ਤਰ੍ਹਾਂ ਸਾਡੀ ਸਰਕਾਰ ਬਦਨਾਮ ਹੋ ਸਕੇ, ਕਿਉਂਕਿ ਸਾਡੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ।
ਔਰ ਆਉਣ ਵਾਲੇ ਸਮੇਂ 'ਚ ਅਸੀਂ ਡੋਰ ਸਟੈਪ ਡਿਲੀਵਰੀ ਜਿਹੜੀ ਆ, ਉਹ ਲੋਕਾਂ ਨੂੰ ਦੇਣ ਜਾ ਰਹੇ ਆ। ਇਹ ਬੁਖਲਾਏ ਪਏ ਆ ਵੀ ਕਿਸ ਤਰ੍ਹਾਂ ਇਹ ਜਿਹੜੀ ਆ, ਇਹ ਕੰਮ ਜਿਹੜੇ ਨੇਪਰੇ ਨਾ ਚਾੜ੍ਹ ਜਾਣ ਸਾਡੀ ਸਰਕਾਰ ਦੇ।
ਤੁਸੀਂ ਇੱਕ ਆਰੋਪ ਲਗਾਏ ਸੀ ਉਹਨਾਂ ਤੇ ਕਿ ਹਰੇਕ ਕਣਕ ਦੀ ਬੋਰੀ ਦੇ ਵਿੱਚ 2 ਤੋਂ 3 ਕਿਲੋ ਜਾਂ 5 ਕਿਲੋ ਕਣਕ ਘੱਟ ਨਿਕਲੀ।
ਹਾਂਜੀ, ਹਾਂਜੀ।
ਉੱਥੇ ਲੋਕਾਂ ਨੇ ਜਵਾਬ ਦਿੱਤਾ ਜਿਹੜੇ ਮਹੱਲੇ ਦੇ ਹੀ ਆ ਵੀ ਇਦਾਂ ਦਾ ਕੁਝ ਨਹੀਂ ਹੁੰਦਾ। ਇਹਦੇ ਬਾਰੇ ਸਪਸ਼ਟੀਕਰਨ।
ਦੇਖੋ, ਇਹਦੇ ਵਿੱਚ ਇਦਾਂ, ਇਹਨਾਂ ਕੋਲ ਜਿਹੜੇ ਕਾਰਡ ਧਾਰਕ ਹੈਗੇ, ਬਹੁਤ ਜਣੇ ਹੈਗੇ ਆ। ਮੰਨ ਲਓ 5, 10, 20 ਕਾਰਡ ਧਾਰਕ ਨਹੀਂ ਹੈਗੇ। ਸਾਡੇ ਕੋਲ ਤਕਰੀਬਨ ਜਿਹੜੇ ਲੋਕਾਂ ਨੇ ਸਾਈਨ ਕੀਤੇ ਆ, ਲੋਕਾਂ ਨੇ ਐਪਲੀਕੇਸ਼ਨ ਇਹਨਾਂ ਦੇ ਖਿਲਾਫ ਦਿੱਤੀ ਆ, ਉਹ ਮੈਨੂੰ ਲੱਗਦਾ 200 ਦੇ ਖਿਲਾਫ, 200 ਦੇ ਕਰੀਬ ਹੋਣੀ ਆ। ਤੇ ਉਹ 200 ਲੋਕ ਤਾਂ ਝੂਠ ਨਹੀਂ ਬੋਲਦੇ ਜਿਨ੍ਹਾਂ ਦੇ ਨਾਲ ਇਹਨਾਂ ਨੇ ਧੱਕਾ ਕੀਤਾ ਵਾ। ਔਰ ਸਾਡਾ ਫਰਜ਼ ਬਣਦਾ ਕਿ ਸਾਡੀ ਸਰਕਾਰ ਆ ਕਿ ਜੇ ਕਿਤੇ ਵੀ ਲੋਕਾਂ ਨਾਲ ਧੱਕਾ ਹੁੰਦਾ ਤੇ ਅਸੀਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਤੱਕ ਪਹੁੰਚਾਵਾਂਗੇ। ਔਰ ਜਿਹੜੇ ਲੋਕ ਰਾਜਨੀਤੀ ਕਰਦੇ ਆ, ਹੋਸ਼ੀ ਰਾਜਨੀਤੀ ਮੈਂ ਇਹਨੂੰ ਕਹਿ ਸਕਦਾ ਕਿ ਲੋਕਾਂ ਨੂੰ ਖੱਜਲ ਕਰਨਾ, ਲੋਕਾਂ ਦੀ ਕਣਕ ਘੱਟ ਤੋਲਣੀ, ਲੋਕਾਂ ਨੂੰ ਗਾਲੀ ਗਲੋਚ ਕਰਨਾ। ਕਿਉਂਕਿ ਇੱਕ ਸਾਡੇ ਮੁਹੱਲੇ ਦੇ ਬਜ਼ੁਰਗ ਹੈਗੇ, ਉਹਨਾਂ ਨੇ ਕਿਹਾ ਕਿ ਇੱਕ ਦਿਨ ਮੈਨੂੰ ਗਾਲਾਂ ਕੱਢੀਆਂ ਇਹਨਾਂ ਨੇ। ਕਿ ਮੈਂ ਨਹੀਂ ਕਹਿ ਰਿਹਾ, ਮੁਹੱਲੇ ਦੇ ਜਿਹੜੇ ਲੋਕ ਹੈਗੇ ਆ, ਉਹ ਕਹਿ ਰਹੇ ਆ। ਹੁਣ ਦੱਸੋ, ਡਿਪੂ ਹੋਲਡਰ ਜਿਹੜਾ ਹੁੰਦਾ ਵਾ, ਉਹਨੇ ਲੋਕਾਂ ਨਾਲ ਇੱਕ ਰਾਬਤਾ ਬਣਾਉਣਾ ਹੁੰਦਾ ਕਿ ਭਾਈ ਤੁਸੀਂ ਚਿੰਤਾ ਨਾ ਕਰੋ, ਤੁਹਾਡੇ ਦੁੱਖਾਂ 'ਚ ਅਸੀਂ ਖੜ੍ਹੇ ਹਾਂ, ਬੇਫਿਕਰ ਰਹੋ, ਨਾ ਕਿ ਆਪਾਂ ਕਿਸੇ ਨੂੰ ਗਾਲੀ ਗਲੋਚ ਕਰਨੀ।
ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਆਪਣੀ ਲੀਡਰੀ ਚਮਕਾਉਣ ਦੇ ਲਈ ਉਹਨਾਂ ਨੂੰ ਬਦਨਾਮ ਕਰ ਰਹੇ ਹੋ।
ਸੰਤੋਸ਼ ਗੋਗੀ ਨੂੰ ਲੀਡਰੀ ਚਮਕਾਉਣ ਦੀ ਕੋਈ ਲੋੜ ਨਹੀਂ ਆ। ਮੇਰਾ ਇੱਕੋ ਹੀ ਮਕਸਦ ਆ, ਲੋਕਾਂ ਦੀ ਸੇਵਾ। ਔਰ ਇਸ ਮੁਹੱਲੇ ਦੇ ਵਿੱਚ ਕੀ, ਪੂਰੇ ਹਲਕੇ ਦੇ ਦੇਖ ਲਓ, ਮੇਰੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਐਲੀਗੇਸ਼ਨ ਹੋਵੇ ਕਿ ਜਿਹਦੇ ਵਿੱਚ ਮੈਂ ਇਦਾਂ ਲੱਗੇ ਕਿ ਮੈਂ ਕਿਸੇ ਨੂੰ ਦਬਾ ਕੇ ਅੱਗੇ ਵਧਣਾ ਚਾਹਾਂ। ਮੈਂ ਤਾਂ ਇਹ ਚਾਹੁੰਦਾ ਕਿ ਜਿਹੜੇ ਲੋਕਾਂ ਦੇ ਦੁੱਖਾਂ 'ਚ ਨਹੀਂ ਖੜਦੇ, ਜਿਹੜੇ ਖੁਦ ਆਪ ਕਰਪਸ਼ਨ 'ਚ ਲਿਪਤ ਹੈਗੇ ਲੋਕ, ਅਗਰ ਉਹ ਲੋਕਾਂ ਨਾਲ ਧੱਕਾ ਕਰਨਗੇ ਤਾਂ ਅਸੀਂ ਉਹਨਾਂ ਦੇ ਖਿਲਾਫ ਖੜੇ ਹੋਵਾਂਗੇ। ਔਰ ਅਸੀਂ ਜਿਹੜੀ ਇਹ ਜੋ ਵੀ ਵਾਕਿਆ ਵਰਤਿਆ, ਇਹਨੂੰ ਅਸੀਂ ਥੱਲੇ ਤੱਕ ਨਹੀਂ, ਅਸੀਂ ਇਹਨੂੰ ਮੁੱਖ ਮੰਤਰੀ ਸਾਹਿਬ ਤੱਕ ਲੈ ਕੇ ਜਾਵਾਂਗੇ। ਅਸੀਂ ਬਖਸ਼ਾਂਗੇ ਨਹੀਂ ਕਿਸੇ ਨੂੰ। ਹਾਂ, ਜਿਹੜੇ ਡਿਪੂ ਹੋਲਡਰ ਵਧੀਆ ਕੰਮ ਕਰਦੇ ਆ, ਅਸੀਂ ਉਹਨਾਂ ਦੀ ਤਾਰੀਫ ਵੀ ਕਰਾਂਗੇ ਔਰ ਉਹਨਾਂ ਦਾ ਸਾਥ ਵੀ ਦੇਵਾਂਗੇ। ਬਹੁਤ ਸਾਰੇ ਡਿਪੂ ਹੋਲਡਰ ਹੈਗੇ, ਲੋਕਾਂ ਨੂੰ ਪਾਣੀ ਵੀ ਪਿਲਾਉਂਦੇ ਆ। ਬਹੁਤ ਸਾਰੇ ਡਿਪੂ ਹੋਲਡਰ ਹੈਗੇ, ਲੋਕਾਂ ਦੇ ਨਾਲ ਇੰਨਾ ਵਧੀਆ ਰਾਬਤਾ ਬਣਾਉਂਦੇ ਆ ਕਿ ਲੋਕ ਬੈਠ ਕੇ ਪਰਚੀਆਂ ਕਟਾ ਕੇ ਜਾਂਦੇ ਆ।
ਗੋਗੀ ਸਾਹਿਬ, ਉਹਨਾਂ ਦਾ ਕਹਿਣਾ ਇਹ ਆ ਕਿ ਤੁਸੀਂ ਆਪਣੇ ਚਾਚੇ ਤਾਇਆਂ ਤੋਂ ਬਿਆਨ ਦਵਾਤੇ ਉਹਨਾਂ ਨੂੰ ਖਰਾਬ ਕਰਨ ਲਈ, ਮਤਲਬ ਬਦਨਾਮ ਕਰਨ ਲਈ।
ਅੱਛਾ, ਜਿਹੜੇ ਲੋਕਾਂ ਨੇ ਸਾਈਨ ਕੀਤੇ ਆ, ਉਹ ਦੱਸੋ ਮੇਰੇ ਚਾਚੇ ਤਾਏ ਆ? ਜੇ 200 ਦੇ ਕਰੀਬ ਲੋਕਾਂ ਨੇ ਸਾਈਨ ਕੀਤੇ ਆ, ਉਹ ਕੌਣ ਆ? ਉਹ ਮੇਰੇ ਮੁਹੱਲੇ ਦੇ ਆ, ਉਹ ਮੇਰੇ ਚਾਚੇ ਤਾਇਆਂ ਨਾਲੋਂ ਵੀ ਵੱਧ ਕੇ ਆ। ਚਾਹੇ ਕੋਈ ਮੇਰਾ, ਇਹ ਵੀ ਮੇਰੇ ਚਾਚਾ ਜੀ ਲੱਗਦੇ ਆ, ਤੁਹਾਨੂੰ ਸ਼ਾਇਦ ਮੈਂ ਦੱਸ ਦਵਾਂ, ਇਹ ਮੇਰੇ ਚਾਚਾ ਜੀ ਲੱਗਦੇ ਆ, ਕਿਸ਼ੋਰੀ ਲਾਲ ਜੀ। ਜੇ ਮੈਂ ਆਪਣੇ ਚਾਚਾ ਜੀ ਦੇ ਹੱਕ 'ਚ ਖੜ ਸਕਦਾ, ਜੇ ਮੇਰਾ ਚਾਚਾ ਜੀ ਗਲਤ ਕਰਨਗੇ, ਉਹ ਮੈਂ ਵਿਰੋਧ 'ਚ ਵੀ ਖੜੂੰਗਾ। ਮੇਰੇ ਦਾਦਾ ਜੀ ਤੇ ਇਹਨਾਂ ਦੇ ਦਾਦਾ ਜੀ ਸਕੇ ਭਰਾ ਵਾ, ਇਹ ਗੱਲ ਦਾ ਖਿਆਲ ਰੱਖਿਓ, ਕਿਉਂਕਿ ਮੇਰੇ ਵਿੱਚ ਇਦਾਂ ਦੀ ਕੋਈ ਭੇਦ ਭਾਵਨਾ ਨਹੀਂ ਹੈਗੀ। ਮੇਰੇ ਦਾਦਾ ਜੀ ਤੇ ਇਹਨਾਂ ਦੇ ਫਾਦਰ ਸਾਹਿਬ ਸਕੇ ਭਰਾ ਸੀਗੇ। ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਇਕੱਲੇ ਇਹਨਾਂ ਦੀ ਗੱਲ ਨਹੀਂ ਮੈਂ ਕਰਦਾ, ਫਗਵਾੜੇ ਅੰਦਰ ਕਿਤੇ ਵੀ ਕੋਈ ਡਿਪੂ ਹੋਲਡਰ ਲੋਕਾਂ ਨਾਲ ਵਧੀਕੀ ਕਰੇਗਾ, ਅਸੀਂ ਉਹਦੇ ਉੱਪਰ ਸਖਤ ਕਾਰਵਾਈ ਕਰਾਂਗੇ, ਕਿਉਂਕਿ ਮੈਂ ਆਪਣੇ ਫੂਡ ਸਪਲਾਈ ਮੰਤਰੀ ਜੀ ਨਾਲ ਗੱਲ ਕਰ ਲਈ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹਦੇ ਰਿਜ਼ਲਟ ਮਿਲਣਗੇ, ਲੋਕਾਂ ਦਾ ਜਿਹੜਾ ਭਲਾ ਹੋਊਗਾ ਔਰ ਮਾੜੇ ਅਨਸਰਾਂ ਦੇ ਉੱਪਰ ਨਕੇਲ ਕੱਸੀ ਜਾਊ।